Punjabi radio U S A ਦੇ ਸਭ ਦਰਸ਼ਕਾਂ ਨੂੰ, ਸਰੋਤਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਇਸ ਵੇਲੇ ਅਸੀਂ ਯੂਬਾ ਸਿਟੀ ਦੇ ਛਿਆਲਵੇਂ ਮਹਾਨ ਨਗਰ ਕੀਰਤਨ ਮੌਕੇ ਸਜੇ ਹੋਏ ਸਮਾਗਮ ਨੇ ਜਿਹੜੇ ਉਹ Punjabi Radio U S A ਦੀ ਕਵਰੇਜ ਲਗਾਤਾਰ ਤੁਹਾਡੇ ਤੱਕ ਪਹੁੰਚ ਰਹੀ ਹੈ ਔਰ ਉਸ ਕਵਰੇਜ ਨੂੰ ਫਾਈਨੈਂਸ਼ੀਅਲੀ ਜਦੋਂ ਸਪੋਰਟ ਹੁੰਦੀ ਹੈ ਐਡਸ ਦੀ ਸੂਰਤ ਤੇ ਉਹਨਾਂ ਚੋਂ ਇੱਕ ਨਾਂ ਹੈ ਇੱਕੀ CENTURY ਦਾ। ਸੋ ਇਸ ਵੇਲੇ ਸਾਡੇ ਨਾਲ ਕੌਣ ਮੌਜੂਦ ਨੇ, ਆਓ ਤਾਰੁਫ਼ ਵੀ ਕਰਵਾਉਂਦੇ ਹਾਂ, ਨਾਲ ਮਿਲਵਾਉਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਂ ਮੇਰਾ ਨਾਮ ਰਾਜਬਾਸੀ ਆ।
ਪਹਿਲ- ਜੀ ਜੀ ਰਾਜਬਾਸੀ ਜੀ ਨੇ ਜਿਹੜੇ ਇਹਨਾਂ ਦਾ ਐਡ ਹੈ ਜਿਹੜਾ ਬੈਨਰ ਐਡ, ਉਹ ਵੀ ਚੱਲ ਰਿਹਾ ਰੇਡੀਓ ਤੇ ਵੀ ਤੁਸੀਂ ਇਹਨਾਂ ਨੂੰ ਸੁਣਦੇ। ਰਾਜਬਾਸੀ ਜੀ, ਕੀ ਕਹੋਗੇ ਇਸ ਸ਼ੁਭ ਮੌਕੇ?
ਆ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਗਰ ਕੀਰਤਨ ਦੀਆਂ। ਤੇ ਇਹ ਮੇਰੇ ਨਾਲ ਹੈਗੀ ਆ ਸ਼ਰਨ, ਇਹ ਹੈਗੀ ਆ real estate office officer. So ਅਸੀਂ you know ਸਾਰਿਆਂ ਨੂੰ, ਸੰਗਤਾਂ ਨੂੰ ਦੱਸਣਾ ਮੰਗਦੇ ਹਾਂ ਵੀ ਜੇ ਕੋਈ ਵੀ um, ਘਰ ਖਰੀਦਣ ਦੇ ਬਾਰੇ ਜਾਂ ਰੀਫਾਈਨਾਂਸ ਕਰਨੇ ਬਾਰੇ ਜਾਂ ਵੇਚਣੇ ਦੇ ਬਾਰੇ ਸੋਚ ਰਿਹਾ ਹੈ ਤਾਂ ਸਾਨੂੰ ਜ਼ਰੂਰ ਦੱਸੋ। ਅਸੀਂ ਸਾ- Punjabi ਬੋਲਦੇ ਹਾਂ, ਇੰਗਲਿਸ਼ ਬੋਲਦੇ ਹਾਂ, ਜੋ ਵੀ ਤੁਸੀਂ ਜਿੱਦਾਂ ਵੀ ਕਮਿਊਨੀਕੇਟ ਕਰਨਾ ਮੰਗਦੇ ਆ, ਉਸ ਤਰ੍ਹਾਂ ਤੁਹਾਨੂੰ um, ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ। Punjabi Radio U S A ਤੁਹਾਡਾ ਐਡਵਰਟਾਈਜ਼ਿੰਗ ਪਾਰਟਨਰ ਹੈ, ਕੀ ਕਹੋਗੇ ਇਸ ਬਾਰੇ?
um I think ਬਹੁਤ ਵਧੀਆ, ਤੁਸੀਂ ਵੀ ਮੇਰੀ ਹੈਲਪ ਕੀਤੀ ਸੀਗੀ Radio ਦੇ ਲਈ ਵੀ।
ਮਕਸਦ ਇਹ ਨਹੀਂ ਕਿ ਤੁਸੀਂ ਮੇਰੀ ਤਾਰੀਫ ਕਰੋ, ਮੈਂ ਰੇਡੀਓ ਬਾਰੇ ਪੁੱਛਿਆ।
ਨਹੀਂ, ਤੁਸੀਂ ਐਡ ਵੀ ਵਧੀਆ ਬਣਾਈ ਸੀ, ਪਰ ਰੇਡੀਓ ਦੇ ਲਈ I think um ਬਹੁਤ ਵਧੀਆ ਕਿ ਸਪੈਸ਼ਲੀ ਇਹ ਜਿਹੜਾ ਲਾਈਵ ਪ੍ਰੋਗਰਾਮ ਚੱਲਦਾ ਆ, ਫਿਰ ਸਾਰਾ you know all over the world, but specially California ਸਾਰੇ ਜਾਣੇ ਦੇਖਦੇ ਆ। ਤੇ ਮੈਨੂੰ ਐਕਚੁਅਲੀ ਦੋ ਤਿੰਨ ਜਾਣੇ ਇੱਥੇ ਆਣ ਕੇ ਮਿਲ ਕੇ ਵੀ ਗਏ, ਉਹ ਕਹਿੰਦੇ ਅਸੀਂ ਤੁਹਾਡੀ ਐਡ ਦੇਖੀ ਸੀਗੀ ਨਾ ਲਾਈਵ। ਸੋ I think ਬਹੁਤ ਵਧੀਆ ਆ, ਸਪੈਸ਼ਲੀ ਕਮਿਊਨਿਟੀ ਦੇ ਲਈ ਇੱਥੇ, ਹੈ ਨਾ?
ਜੀ, ਕਮਿਊਨਿਟੀ ਦਾ ਆਪਣਾ, ਪੰਜਾਬੀਆਂ ਦਾ ਆਪਣਾ radio, Punjabi radio U S A, ਕੋਈ ਮੈਸੇਜ ਜਿਹੜਾ ਦੇਣਾ ਚਾਹੋ?
ਹਾਂਜੀ। um ਸਾਰੇ ਜਾਣੇ ਆਓ, ਵੱਧ ਵਧਾ ਕੇ ਆਓ। You know ਅਸੀਂ ਇੱਥੇ ਨਗਰ ਕੀਰਤਨ ਦੇ ਪਿਛਲੇ ਪੱਚੀ ਸਾਲਾਂ ਤੋਂ ਆ ਰਹੇ ਹਾਂ, ਬਹੁਤ ਬਹੁਤ ਗਾਂਹ ਤੋਂ ਗਾਂਹ ਵੱਡਾ ਹੁੰਦਾ ਆ। But yeah, everybody is welcome, you know, please come and join us.
Thank you, thank you ਜੀ।
Thank you.
ਤੁਸੀਂ ਵੀ ਆਓ ਜੀ ਥੋੜਾ ਜਿਹਾ ਅੱਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਾਮ ਦੱਸੋ।
ਹਾਂਜੀ, ਮੇਰਾ ਨਾਮ ਸ਼ਰਨ ਆਹਾਲਾ।
ਕੀ ਕਹਿਣਾ ਚਾਹੋਗੇ?
Um, just uh, I'm thankful to be here, and we're here with you know lots of different information. Um, and please join us.
ਜ਼ਰੂਰ ਜੀ, ਆਓ ਔਰ ਸਪੋਰਟ ਕਰੋ ਔਰ Punjabi Radio U S A ਨਾਲ ਜੁੜੇ ਰਹੋ। ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, thank you.
Thank you ਜੀ।